ਜਿਨ੍ਹਾਂ ਨੇ ਅਕਾਲੀ ਦਲ ਨੂੰ ਇੱਕ ਨਵੀਂ ਰੂਪਰੇਖਾ ਦੇ ਕੇ ਜੋ ਅੱਜ ਇੱਕ ਪੰਜਾਬ ਦਾ ਮਾਹੌਲ।
ਜਿਹੜੇ ਮੇਰੇ ਵੀ ਖੜੇ ਨੇ, ਮੈਨੂੰ ਬੇਨਤੀ ਆ ਕਿ ਸਾਹਮਣੇ ਇੱਧਰ ਪਿੱਛੇ ਕਿ ਕੁਰਸੀਆਂ ਖਾਲੀ ਆ। ਗੁਰਦੇਵ ਜੀ, ਕੈਪਟਨ ਸਾਹਿਬ ਅੱਗੇ।
ਤੇ ਪਰਹੇਜ਼ ਹੈ। ਬਹੁਤ ਹੀ ਜੁਝਾਰੂ, ਜ਼ਿਲ੍ਹੇ ਨੂੰ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਹੈ ਸਾਡੇ ਲੱਖੀ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਨਾਲ ਬਾਕੀ ਸਾਡੇ ਜਿਹੜੇ ਬਾਕੀ ਬੁਲਾਰਿਆਂ ਨੇ ਜੋ ਵੀ ਗੱਲ ਕੀਤੀ ਹੈ, ਮੈਂ ਉਹਦੇ ਵਿੱਚ ਹੀ ਆਪਣੀਆਂ ਦੋ ਚਾਰ ਗੱਲਾਂ ਕਰਨੀਆਂ, ਕਿਉਂਕਿ ਤੁਹਾਨੂੰ ਦੱਸਣ ਦੀ ਲੋੜ ਨਹੀਂ ਅੱਜ ਪੰਜਾਬ ਦੇ ਹਾਲਾਤ ਕੀ ਹੈ। ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਲਈ ਯੋਗਦਾਨ।
ਜੀ ਰਵਿੰਦਰ ਸਿੰਘ ਕੱਖ ਜੀ, ਸਾਡੇ ਸਮੁੱਚੇ ਹੀ ਮੁਕੇਰੀਆਂ ਦੇ ਦਿਹਾੜੂ ਵਰਕਰ ਕਿ ਅੰਧੇਰਿਆਂ ਵਾਲੇ ਸਮੇਂ ਦੇ ਵਿੱਚੋਂ ਅੱਜ ਤੱਕ ਪੂਰਾ ਦਿਨ ਹਲਕਾ ਹੁਸ਼ਿਆਰਪੁਰ ਵਾਸਤੇ ਉਹਨਾਂ ਨੇ ਦਿੱਤਾ ਹੈ। ਅੱਜ ਚਾਰ ਵੱਖ ਵੱਖ ਰੈਲੀਆਂ ਨੂੰ ਇਹੀ ਕਾਰਨ ਆ ਕਿ ਅੱਜ ਪੰਜਾਬ ਦੇ ਅੰਦਰ ਇੱਕ ਜਿਹੜੀ ਮੈਂ ਲਹਿਰ ਦੀ ਗੱਲ ਕਰ ਰਿਹਾ।
ਨਾਲ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਲੋਕ ਸਭਾ ਹਲਕੇ ਹੁਸ਼ਿਆਰਪੁਰ ਦੇ ਸਾਡੇ ਉਮੀਦਵਾਰ ਬਹੁਤ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ ਠੰਡਲ ਸਾਹਿਬ ਤੇ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬਿਰਾਜਮਾਨ ਵੱਖ-ਵੱਖ ਪਿੰਡਾਂ 'ਚੋਂ, ਸ਼ਹਿਰ ਤੋਂ ਪੁੱਜੇ ਤੁਸੀਂ ਵੱਡੀ ਗਿਣਤੀ 'ਚ ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨਾਲ ਗੁਰੂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ। ਅਸੀਂ ਅੱਜ ਪ੍ਰਧਾਨ ਸਾਹਿਬ ਦੇ ਵਿਚਾਰ ਸੁਣਨ ਆਏ ਆ। ਮੈਂ ਸਮਝਦਾ ਕਿ ਤੁਸੀਂ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆਈ, ਉਸ ਟਾਈਮ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਤੇ ਤੁਸੀਂ ਬਹੁਤ ਵੱਡਾ ਮੁਕੇਰੀਆਂ ਹਲਕੇ ਤੋਂ ਮਾਣ ਬਖਸ਼ਿਆ ਕਿ ਜਿਹੜੇ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਸਿਰਫ ਦਸ ਪੰਦਰਾਂ ਹਜ਼ਾਰ ਵੋਟ ਪੈਣੀ ਆ, ਤੇ ਤੁਸੀਂ ਤੀਹ ਹਜ਼ਾਰ ਦੇ ਕਰੀਬ ਵੋਟ ਪਾ ਕੇ ਅਕਾਲੀ ਦਲ ਦਾ ਇਸ ਹਲਕੇ 'ਚ ਗ੍ਰਾਫ ਉੱਚਾ ਕੀਤਾ। ਤੇ ਵੀਰੋ, ਜਿਹੜੀਆਂ ਕਾਂਗਰਸ ਵਰਗੀਆਂ ਪਾਰਟੀਆਂ ਪੰਜਾਹ ਸਾਲ ਤੋਂ ਇਸ ਹਲਕੇ 'ਚ ਰਾਜ ਕਰਦੀਆਂ ਸੀ, ਉਹ ਸਾਡੇ ਤੋਂ ਵੀ ਪਛੜ ਕੇ ਪਿੱਛੇ ਰਹਿ ਗਈਆਂ, ਤੇ ਇਸ ਕਰਕੇ ਵੀਰੋ ਹੁਣ ਸਮਾਂ ਆ ਗਿਆ ਉਸ ਗੱਲ ਦਾ ਜਵਾਬ ਦੇਣ ਦਾ। ਮੈਂ ਕਹਿਣਾ ਚਾਹੁੰਦਾ ਆਪਣੇ ਸਾਰੇ ਵੀਰਾਂ ਨੂੰ ਕਿ ਅੱਜ ਜਿੰਨੇ ਨੌਜਵਾਨ ਵੀਰ ਹੈ ਮੇਰੇ ਵੀਰ, ਇੱਥੇ ਸਾਰੇ ਆਪਾਂ ਖੜ ਜਾਈਏ, ਕਿਉਂਕਿ ਇੱਥੇ ਸਾਨੂੰ ਇੱਥੇ ਬਿਠਾ ਲਓ ਸਾਰੇ ਵੀਰਾਂ ਨੂੰ। ਸ਼ਾਲੂ ਵੀਰ ਇੱਥੇ ਬਿਠਾ ਲਓ। ਅਕਾਲੀ ਦਲ ਦੀ ਉਸ ਟਾਈਮ ਵੀ ਬੇਕਦਰੀ ਹੁੰਦੀ ਰਹੀ, ਪਰ ਅੱਜ ਜਦੋਂ ਤੋਂ ਤੁਸੀਂ ਹਲਕੇ ਦੀ ਬਾਂਹ ਫੜੀ ਆ, ਵਰਕ ਸਨਮਾਨ ਕਰੋ। ਇੱਥੇ ਆ ਗਏ ਬਹੁਤ ਸਤਿਕਾਰਯੋਗ ਸਤਪਾਲ ਕਾਲਾ ਜੀ, ਕਾਲਾ ਜੀ ਆਓ ਮੈਂਬਰ ਸਾਹਿਬ, ਤੁੰਦਾ ਲਾਲ ਜੀ ਮੈਂਬਰ ਪੰਚਾਇਤ, ਆ ਜਾਓ ਤੁਸੀਂ ਨਾਲ ਹੀ ਖੜੇ, ਇੱਥੇ ਇੱਥੇ ਖੜੇ ਕਰ ਲਓ। ਮਾਨ ਸਾਹਿਬ, ਡਾਕਟਰ ਸਾਹਿਬ, ਮਿੰਦੀ ਬਾਜੀ ਖੜੇ।
ਨਿਹਾਲ।
ਬਹੁਤ ਸਤਿਕਾਰਯੋਗ ਆਪਣੇ ਸੋਹਣ ਲਾਲ ਜੀ ਦੁੱਗਰੀ ਤੋਂ, ਦੁੱਗਰੀ ਪਿੰਡ ਤੋਂ, ਮੈਂ ਉਹਨਾਂ ਨੂੰ ਬੇਨਤੀ ਸਾਥ ਦਿੱਤਾ, ਉਹਨਾਂ ਨੂੰ ਵੀ ਆਪਾਂ ਕਰਦੇ ਹਾਂ। ਬਹੁਤ ਸਤਿਕਾਰਯੋਗ ਸ਼ਬੀਰ ਸਿੰਘ ਜੀ ਲੰਬੜਦਾਰ ਸਾਹਿਬ ਉਹ ਆਏ ਨੇ। ਬਹੁਤ ਸਤਿਕਾਰਯੋਗ ਸੋਹਣ ਸਿੰਘ ਜੀ ਦੁੱਗਰੀ ਪਿੰਡ ਤੋਂ, ਇਹਨਾਂ ਦਾ ਵੀ
ਬੋਲੇ ਸੋ ਨਿਹਾਲ।
ਮਨਦੀਪ ਹੈ ਜੀ, ਜੋਗਿੰਦਰ ਪੱਪੂ ਜੀ ਨਾਲ ਤੋਂ ਕਰਾਓ ਚਲੋ ਅੰਨੇ ਠਾਕੁਰ ਜੀ ਦੀ ਆਓ, ਆ ਫੋਟੋ ਕਰਾ ਲਓ ਜੀ। ਆਓ ਆ ਜਿੰਨੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਜਣੇ ਹੁਣ ਚਲੋ, ਸਾਰੇ ਜਣੇ ਹੁਣ ਆਪਾਂ ਆਪਣੀ ਜਗ੍ਹਾ ਤੇ।
ਹਰ ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਤਰੱਕੀ ਕਰਦਾ ਹੈ ਤੇ ਆਪਣੇ ਸਾਰੇ ਲੋਕ ਤਰੱਕੀ ਕਰਦੇ ਹੈ। ਸਰਕਾਰਾਂ ਬਣਾਈ ਦੀਆਂ ਇਸ ਲਈ ਬਣਾਈ ਦੀਆਂ ਕਿ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣ, ਪਰ ਆਪਾਂ ਦੋ ਸੌ ਯੂਨਿਟ ਬਿਜਲੀ ਦੇ ਮਾਫ ਅਸੀਂ ਕੀਤੀ। ਇੱਕ ਲੰਬੀ ਲਿਸਟ ਹੈ। ਇਹਨਾਂ ਦੀ ਦੇਖ ਲਓ ਤੁਸੀਂ, ਇੱਕ ਦੱਸ ਦਿਓ ਕਾਂਗਰਸ ਨੇ ਆਹ ਕੀਤਾ, ਇਹਨਾਂ ਨੇ ਕੀਤਾ ਕੀ ਆ? ਬੰਦ ਕੀਤਾ। ਮੈਂ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਪਿੰਡਾਂ 'ਚ ਕੰਮ ਕਰਾ ਸਕੋ, ਬੰਦ ਕਰਦੇ। ਮੈਂ ਨੌਜਵਾਨਾਂ ਨੂੰ ਗੇਮ ਖੇਡਾਂ ਦਾ ਸਮਾਨ ਦਿੰਦਾ ਹੁੰਦਾ ਸੀ, ਸਾਰੇ ਬੰਦ ਹੈ। ਮੈਂ ਭਗਤ ਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ ਲਿਆਂਦੀ ਸੀ, ਪੰਜ ਲੱਖ ਤੱਕ ਤੁਸੀਂ ਇਲਾਜ ਜਿੱਥੇ ਮਰਜ਼ੀ ਕਰਾ ਲਓ, ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਆਪਣੇ ਕਬੱਡੀ ਨੌਜਵਾਨਾਂ ਦੁਨੀਆ ਦੇ ਨਕਸ਼ੇ ਕਬੱਡੀ ਕਰਾਉਂਦੀ ਸੀ, ਜਦੋਂ ਦੀ ਸਰਕਾਰ ਗਈ ਹੈ ਬੰਦ ਹੈ। ਮੈਂ ਪਸ਼ੂ ਇਹਨਾਂ ਦੇ ਉਮੀਦਵਾਰ ਤੁਸੀਂ ਦੇਖ ਲਓ ਜਿਹੜੇ ਜਿੱਤੇ ਹੈ, ਕ੍ਰਿਮੀਨਲ ਰਿਕਾਰਡ ਹੈ ਸਾਰਾ, ਸਾਰੇ ਕ੍ਰਿਮੀਨਲ ਹੈ। ਜਿਹੜਾ ਬੰਦੇ ਨੇ ਮੇਰੇ ਖਿਲਾਫ ਖੜਿਆ ਸੀ, ਝਾੜੂ ਵਾਲਾ ਜਿੱਤਿਆ ਹੈ, ਉਹ ਬਰੋਥਲ ਚਲਾਉਂਦਾ ਹੈ, ਲੜਕੀਆਂ ਨੂੰ ਵਪਾਰ ਕਰਦਾ ਹੈ। ਉਹਦਾ ਬਾਪ ਹਲੇ ਵੀ ਜੇਲ੍ਹ ਚ ਹੈ। ਉਹ ਆਪ ਮੈਂ ਫੋਟੋਆਂ ਦਿਖਾ ਦੂੰਗਾ ਪੁਲਿਸ ਦੇ। ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਲੋਕਾਂ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ।
ਹਾਂ, ਪਹਿਲੀ ਜੂਨ ਚਾਲੀ ਸਾਲ ਹੋ ਗਏ, ਕੋਈ ਇਨਸਾਫ ਨਹੀਂ ਦਿੱਤਾ। ਚਾਲੀ ਸਾਲ ਪਹਿਲੇ ਕਾਂਗਰਸ ਨੇ ਜਿੱਥੇ ਤੁਹਾਡਾ ਭੈਣ ਭਰਾ ਕਰਤਾਰਪੁਰ, ਨਾਥਪੁਰ ਜਿੱਥੇ ਵੀ ਹੁੰਦਾ ਸੀ, ਉਹਨੂੰ ਅੱਗ ਨਾਲ ਮਾਰਤਾ, ਸਾੜਤਾ, ਇੱਕ ਬੰਦਾ ਨਹੀਂ ਫੜਾਇਆ ਉਹਨਾਂ ਨੇ। ਤੇ ਫਿਰ ਵੀ ਆਪਾਂ ਕਾਂਗਰਸ ਦੀ ਆਉਂਦੀ ਆ, ਵੋਟਾਂ ਚੁੱਕ ਕੇ ਪਾਉਣ ਲੱਗ ਜਾਂਦੇ ਆ। ਮੈਂ ਕਿਤੇ ਕਿਤੇ ਮੈਨੂੰ ਬੜਾ ਗੁੱਸਾ ਚੜ੍ਹਦਾ ਆਪਣੇ ਬੰਦਿਆਂ ਤੇ, ਦੋ ਗਨਮੈਨ ਪਿੱਛੇ ਪਾਰਟੀ ਬਦਲ ਦਿੰਦੇ ਆ, ਦੋ ਗਨਮੈਨ ਲੈਣ ਵਾਸਤੇ। ਇੱਕ ਕਿਸੇ ਨੂੰ ਥੋੜੀ ਅਹੁਦਾ ਦੇ ਦਿਓ, ਛੱਡ ਭੁੱਲ ਜਾਂਦੇ ਆ ਆਪਣੇ ਦੇ ਹਮਲੇ ਨਾਲ ਨਾਲ ਸਰੋਪਾ। ਮੈਂ ਤਾਂ ਹੈਰਾਨ ਸੀ, ਰਾਹੁਲ ਗਾਂਧੀ ਪੰਜਾਬ 'ਚ ਆਇਆ, ਲੋਕੀ ਲਾਈਨਾਂ 'ਚ ਖੜੇ ਸੀ। ਮੁਕੇਰੀਆਂ ਵਾਲਿਓ, ਦੇਖ ਲਿਆ ਜੀ, ਸਾਹਮਣੇ ਵੀ ਢੱਡੀ ਦੀ ਧੂੜੀ ਦਾ ਝੁਕੋਗੇ ਕਿ ਨਹੀਂ, ਅੱਜ ਝੁਕਾਉਂਗੇ ਜ਼ਰੂਰ ਨੰਬਰ ਦੇ। ਤੁਹਾਡੇ ਭਾਵੇਂ ਤੁਸੀਂ ਦੇਖ ਲਓ ਬੀਜੇਪੀ ਦੇ ਕਹੇ ਜਿਹੇ ਫੈਸਲੇ, ਫੌਜ ਭਰਤੀ ਕੈਂਸਲ ਕਰਕੇ ਉਹ ਅਗਨੀਵੀਰ ਨੂੰ ਸ਼ੁਰੂ ਕਰ ਰਹੇ, ਕੋਈ ਅਕਲ ਚਾਰ ਸਾਲ ਵਾਸਤੇ। ਮੈਂ ਮਿਹਨਤੀ ਹੈ ਹੁਣ ਹੁਸ਼ਿਆਰਪੁਰ ਵਾਲਿਓ ਐਤਕੀ ਕਮਾਲ ਕਰਦੇ ਹੋ, ਤੁਹਾਡੇ ਵਰਕਰਾਂ ਸਿਰ ਤੇ ਹੈ। ਪਰ ਮੈਂ ਤੁਹਾਨੂੰ ਇੱਕ ਦੱਸਾਂ, ਮੈਨੂੰ ਮਾਣ ਹੈ ਅਕਾਲੀ ਵਰਕਰਾਂ ਤੇ, ਆਪਣੇ ਵਰਗੇ ਵਰਕਰ ਕਿਸੇ ਕੋਲ ਨਹੀਂ। ਪਰ ਆਪਣੇ ਵਰਕਰਾਂ ਦੀ ਇੱਕ ਬਿਮਾਰੀ ਵੀ ਹੈ, ਜੇ ਗੱਡੀ ਉਹਨਾਂ ਦੀ ਸਟਾਰਟ ਹੋ ਜਾਏ ਤਾਂ ਫਿਰ ਤਾਂ ਹਨੇਰੀ ਲਿਆ ਦਿੰਦੇ ਆ, ਜੇ ਸਟਾਰਟ ਨਾ ਕਰਨ ਤਾਂ ਫਿਰ ਬੈਰੀਅਰ ਵੀ ਲਾ ਦਿੰਦੇ ਆ। ਇੱਥੇ ਕਾਂਗਰਸ ਨਹੀਂ ਜਿੱਤੀ, ਝਾੜੂ ਨਹੀਂ ਜਿੱਤੀ। ਜਦੋਂ ਆਪਣੇ ਵਰਕਰ ਫੈਸਲਾ ਕਰਨਾ ਕਿ ਅਕਾਲੀ ਸਰਕਾਰ ਲਿਆਉਣੀ ਆ, ਲਿਆ ਦਿੰਦੇ ਆ। ਜੋ ਫੈਸਲੇ ਕਰਦੇ ਨੇ ਐਤਕੀ ਰਾਮ ਲਿਆਉਣਾ ਇਹਨਾਂ ਨੂੰ, ਨਹੀਂ ਲਿਆਉਣਾ, ਆਪਣੇ ਵਰਕਰ ਫੈਸਲਾ ਕਰਦੇ ਆ। ਤੇ ਮੈਨੂੰ ਇੱਕ ਦੱਸ ਰਿਹਾ ਸੀ, ਕਹਿੰਦਾ ਜੀ ਇਲੈਕਸ਼ਨ ਕਮਿਸ਼ਨ ਨੇ ਤਰੀਕ ਬੜੀ ਚੁਣੀ ਹੈ ਪਹਿਲੀ ਜੂਨ। ਮੈਂ ਕਿਹਾ ਕਿਉਂ? ਕਹਿੰਦਾ ਗਰਮੀ ਇੰਨੀ ਹੈ, ਜਿਹੜਾ ਇਕੱਲੇ ਅਕਾਲੀ ਵਰਕਰ ਝੱਲ ਸਕਦੇ, ਕਾਂਗਰਸੀ ਤੇ ਦੂਜੇ ਨਹੀਂ ਝੱਲ ਸਕਦੇ, ਉਹ ਤਾਂ ਸਾਰੇ ਇੱਕ ਹੀ ਨੇ। ਸਾਹਿਬ ਨੂੰ ਕਹੋ ਐਮਪੀ ਤੇ ਸਾਬੀ ਦਾ ਵੀ ਟੈਸਟ ਹੈ ਤੇ ਖੰਡਨ ਸਾਹਿਬ ਦਾ ਵੀ ਟੈਸਟ ਹੈ, ਦੋਨਾਂ ਦੀ ਇਸੇ ਮੈਂ ਲਿਖਣੀ ਹੈ ਚਾਰ ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਬਹੁਤ ਵੱਡੀ ਇੱਕ ਵਿਸ਼ਾਲ ਵਰਕਰ ਮੰਡੀ ਰੱਖੀ, ਜਿਹੜੀ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ।
ਜਿਹਦੇ ਵਿੱਚ ਮੁਕੇਰੀਆਂ ਹਲਕੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਅੱਜ ਇੱਥੇ ਲੋਕ ਸਭਾ ਹਲਕਾ Hoshiarpur ਤੋਂ ਕੈਂਡੀਡੇਟ ਸਰਦਾਰ ਸੋਹਣ ਸਿੰਘ ਠੰਡਲ, ਉਹਨਾਂ ਦੇ ਹੱਥ ਮਜ਼ਬੂਤ ਕੀਤੇ, ਉਹਨਾਂ ਦੇ ਹੱਕ 'ਚ ਅੱਜ ਇੱਕ ਨਾਅਰਾ ਮਾਰਿਆ ਬੁਲੰਦ ਕਰਕੇ ਅਤੇ ਹਲਕੇ ਦੇ ਵਰਕਰਾਂ 'ਚ ਉਤਸ਼ਾਹ ਭਰਿਆ। ਤੇ ਅੱਜ ਦੀ ਰੈਲੀ ਤੋਂ ਬਾਅਦ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਸਾਡੇ ਵਰਕਰ ਆ, ਉਹ ਹੋਰ ਮਿਹਨਤ ਕਰਕੇ ਇਸ ਹਲਕੇ ਤੋਂ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਜਿਹੜੀ ਨਵੀਂ ਜੁਆਇਨਿੰਗ ਕੀਤੀ ਹੈ, ਉਹਦੇ ਬਾਰੇ ਨਵੀਂ ਜੁਆਇਨਿੰਗ।
ਅੱਜ ਸਾਡੇ ਹਲਕੇ 'ਚ ਇੱਥੇ ਲਗਾਤਾਰ ਜੁਆਇਨਿੰਗਾਂ ਦਾ ਦੌਰ ਜਾਰੀ ਆ। ਇਸ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਮੇਰੇ ਹਲਕੇ ਦੇ ਸਰਪੰਚ ਬਰਜਿੰਦਰ ਸਿੰਘ ਬਿੰਦੇ ਜੀ, ਤੱਕ ਆਪਣੇ ਬਹੁਤ ਜਾਦਪੁਰ ਤੋਂ ਸਰਪੰਚ ਪੰਮਾ ਜੀ, ਉਹਨਾਂ ਦੇ ਨਾਲ ਸਮੁੱਚੀ ਪੰਚਾਇਤ, ਹੋਰ ਵੱਖ-ਵੱਖ ਪਿੰਡਾਂ ਚੋਂ ਦੁਗਰੀਆਂ ਤੋਂ ਸਰਦਾਰ ਸੇਵਾ ਸਿੰਘ ਜੀ, ਹੋਰ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਜੁਆਇਨ ਕੀਤੀ ਆ। ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਤੇ ਉਹਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਵੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।